ਇੱਕ ਨਰਮ ਸੁਭਾਅ ਤੇ ਇੱਕ ਚੰਗੇ ਸੁਭਾਅ ਦੀ ਕੁੜੀ ਨੇਹਾ, ਜਿਸ ਨੂੰ ਤੁਸੀਂ ਜਾਣਦੇ ਹੋਵੋਗੇ, ਜਿਸ ਦੀ ਇੱਕ ਵੀਡੀਓ ਨੇ ਸਾਰੇ ਪੰਜਾਬ ਦਾ ਦਿਲ ਜਿੱਤ ਲਿਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਤਕਰੀਬਨ 10 ਦਿਨ ਪਹਿਲਾਂ ਸਹੁਰਾ ਪਰਿਵਾਰ ਦੁਆਰਾ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਨੇਹਾ ਦੀ ਹੋਈ ਮੌਤ ਤੋਂ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਪਏ ਸੀ ਕਿ ਨੇਹਾ ਨੂੰ ਦਾਜ ਨੂੰ ਲੈ ਕੇ ਤੰਗ ਕੀਤਾ ਜਾ ਰਿਹਾ ਸੀ ਸਹੁਰੇ ਪਰਿਵਾਰ ਦੁਆਰਾ। ਸੋ ਉੱਥੇ ਇੱਕ ਨੇਹਾ ਦੇ ਪਰਿਵਾਰ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਦੁਆਰਾ ਇਹ ਗੱਲ ਦੱਸੀ ਗਈ ਆ ਕਿ ਜਦੋਂ ਅਸੀਂ ਆਪਣੀ ਧੀ ਨੇਹਾ ਨੂੰ ਉਸ ਦੇ ਸਹੁਰਿਆਂ ਤੋਂ ਲੈਣ ਗਏ ਤਾਂ ਅਸੀਂ ਜਾ ਕੇ ਜਦੋਂ ਦੇਖਿਆ ਤਾਂ ਨੇਹਾ ਦੇ ਸਿਰ ਦੇ ਵਿੱਚ ਉਸਦਾ ਕੰਘਾ ਤੇ ਕਛਹਿਰਾ ਤੇ ਕੜਾ ਉਤਾਰਿਆ ਗਿਆ ਸੀ, ਮਤਲਬ ਕਿ ਉਸਦੇ ਪੰਜ ਦੇ ਪੰਜ ਕਕਾਰ ਨੇ ਜਿਹੜੇ ਕਿ ਉਹ ਉਤਾਰੇ ਗਏ ਸੀ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਨੇਹਾ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਸੀ, ਪਰ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ। ਸੋ ਇੱਥੇ ਹੁਣ ਪੇਕੇ ਪਰਿਵਾਰ ਦੁਆਰਾ ਇਹ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡੀ ਧੀ ਦਾ ਅੰਮ੍ਰਿਤ ਛਕਿਆ ਹੋਇਆ ਸੀ, ਤਾਂ ਕਰਕੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ, ਉਸ ਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਸੀ ਕਿ ਇਸ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ ਤੇ ਉਸ ਤੋਂ ਆਂਡਾ, ਮੀਟ, ਮੱਛੀ ਵੀ ਬਣਵਾਉਂਦੇ ਹੁੰਦੇ ਸੀ ਧੱਕੇ ਦੇ ਨਾਲ। ਸੋ ਬਾਕੀ ਜਿਵੇਂ ਹੀ ਆਪਾਂ ਨੂੰ ਕੋਈ ਹੋਰ ਨੇਹਾ ਦੇ ਕੇਸ ਦੇ ਬਾਰੇ ਅਪਡੇਟ ਮਿਲਦੀ, ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਚੈਨਲ ਤੇ ਲਗਾਤਾਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।